ਕੱਲ੍ਹ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਕੀਤਾ ਗਿਆ। ਸਾਰਾ ਪੰਜਾਬ ਹੀ ਭੁੱਬਾਂ ਮਾਰ-ਮਾਰ ਕੇ ਰੋਇਆ। ਇਸ ਜਗ੍ਹਾ ਉੱਪਰ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਹੋਇਆ, ਜਿੱਥੇ ਹਰਭਜਨ ਮਾਨ, ਕਨਵਰ ਗਰੇਵਾਲ, ਬਾਣੀ ਸੰਧੂ, ਬੱਬੂ ਮਾਨ, ਕੁਲਵਿੰਦਰ ਬਿੱਲਾ ਤੇ ਹੋਰ ਕਈ ਵੱਡੇ ਵੱਡੇ ਕਲਾਕਾਰਾਂ ਨੇ ਅੱਥਰੂ ਵਹਾਏ, ਕਿਉਂਕਿ ਬੜੀ ਗੂੜ੍ਹੀ ਸਾਂਝ ਸੀ ਇਹਨਾਂ ਕਲਾਕਾਰਾਂ ਨਾਲ ਰਾਜਵੀਰ ਜਵੰਦੇ ਦੀ। ਤੁਸੀਂ ਇਸ ਸਮੇਂ ਰਾਜਵੀਰ ਜਵੰਦੇ ਦੇ ਘਰ ਦਾ ਮਾਹੌਲ ਦੇਖ ਸਕਦੇ ਹੋ। ਉਹਨਾਂ ਦੀ ਪਤਨੀ ਵੀ ਬੇਹੋਸ਼ ਹੋ ਗਈ ਸੀ, ਉਹਨਾਂ ਦੀ ਮਾਤਾ ਵੀ ਬੇਹੋਸ਼ ਹੋ ਗਈ ਸੀ, ਜਦੋਂ ਰਾਜਵੀਰ ਜਵੰਦੇ ਨੂੰ ਚੱਕ ਕੇ ਸ਼ਮਸ਼ਾਨ ਘਾਟ ਲਿਜਾਇਆ ਜਾ ਰਿਹਾ ਸੀ। ਜਦੋਂ ਰਾਜਵੀਰ ਜਵੰਦਾ ਦੀ ਦੇਹ ਇਸ ਘਰ ਦੇ ਵਿੱਚ ਪਈ ਸੀ ਤਾਂ ਉਹਨਾਂ ਦੀ ਪਤਨੀ ਕੋਲ ਖੜ੍ਹੀ ਸੀ। ਉਹ ਕਿਸੇ ਨੂੰ ਵੀ ਪੱਗ ਨੂੰ ਹੱਥ ਨਹੀਂ ਲਾਉਣ ਦਿੰਦੀ ਸੀ। ਉਹ ਕਹਿ ਦਿੰਦੀ ਸੀ ਕਿ ਮੇਰੇ ਪਤੀ ਦੀ ਟੌਰ ਖਰਾਬ ਨਾ ਕਰੋ। ਤੇ ਜਦੋਂ ਰਾਜਵੀਰ ਜਵੰਦੇ ਨੂੰ ਲਿਜਾਇਆ ਜਾ ਰਿਹਾ ਸੀ ਤਾਂ ਉਹਨਾਂ ਦੀ ਪਤਨੀ ਨੇ ਚੁੰਨੀ ਨਾਲ ਉਹਨਾਂ ਨੂੰ ਛਾਂ ਕੀਤੀ ਕਿ ਮੇਰੇ ਪਤੀ ਨੂੰ ਧੁੱਪ ਨਾ ਲੱਗ ਜਾਵੇ। ਇੰਨਾ ਪਿਆਰ ਕਰਦੀ ਸੀ ਰਾਜਵੀਰ ਜਵੰਦੇ ਨੂੰ। ਤੁਸੀਂ ਦੇਖ ਸਕਦੇ ਹੋ, ਇਹ ਉਹੀ ਸਕੂਲ ਆ ਜਿੱਥੇ ਰਾਜਵੀਰ ਜਵੰਦਾ ਨੇ ਆਪਣੀ ਪੜ੍ਹਾਈ ਕੀਤੀ ਸੀ। ਇਹ ਉਹਨਾਂ ਦੇ ਪਿੰਡ ਦਾ ਸਕੂਲ ਹੈ ਤੇ ਬਿਲਕੁਲ ਦੋ ਤਿੰਨ ਘਰ ਛੱਡ ਕੇ ਇਹ ਸਕੂਲ ਉਹਨਾਂ ਦੇ ਘਰ ਦੇ ਬਿਲਕੁਲ ਨਾਲ ਹੀ ਹੈ। ਰਾਜਵੀਰ ਜਵੰਦੇ ਦੇ ਅੰਤਿਮ ਸੰਸਕਾਰ ਤੇ ਸਾਰੇ ਕਲਾਕਾਰ ਕੰਮ ਕਰਦੇ ਨਜ਼ਰ ਆਏ। ਰੇਸ਼ਮ ਅਨਮੋਲ ਤੇ ਹੋਰ ਕਈ ਵੱਡੇ ਵੱਡੇ ਕਲਾਕਾਰ ਉੱਥੇ ਲੋਕਾਂ ਨੂੰ ਪਾਣੀ ਦੀਆਂ ਬੋਤਲਾਂ ਫੜਾ ਰਹੇ ਸੀ, ਕਿਉਂਕਿ ਉਹ ਰਾਜਵੀਰ ਜਵੰਦੇ ਨੂੰ ਇੰਨਾ ਪਿਆਰ ਕਰਦੇ ਸੀ। ਉਹਨਾਂ ਨੇ ਕੋਈ ਆਪਣੇ ਆਪ ਨੂੰ ਵੱਡਾ ਨਹੀਂ ਸਮਝਿਆ ਕਿ ਅਸੀਂ ਗਾਇਕ ਹਾਂ, ਅਸੀਂ ਇਹਨਾਂ ਤੋਂ ਪਾਸੇ ਰਹੀਏ, ਦੂਰ ਰਹੀਏ। ਉਹ ਵੀ ਆਮ ਲੋਕਾਂ ਵਾਂਗ ਵਿੱਚ ਸੇਵਾ ਕਰ ਰਹੇ ਸੀ। ਤੇ ਉੱਥੇ ਰਾਜਵੀਰ ਜਵੰਦੇ ਨੂੰ ਆਹ ਤੁਸੀਂ ਦੇਖ ਸਕਦੇ ਹੋ ਲੱਕੜਾਂ, ਜਿਸ ਨਾਲ ਰਾਜਵੀਰ ਜਵੰਦੇ ਨੂੰ ਅੰਤਿਮ ਵਿਦਾਈ ਦਿੱਤੀ ਗਈ। ਜੋ ਲੱਕੜਾਂ ਲਿਜਾ ਰਹੇ ਸੀ, ਉਹ ਵੀ ਵਿਚਾਰੇ, ਉਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਸੀ ਕਿ ਹੁਣ ਅਸੀਂ ਰਾਜਵੀਰ ਜਵੰਦੇ ਨੂੰ ਕਦੇ ਨਹੀਂ ਦੇਖਣਾ, ਉਹਨੂੰ ਕਦੇ ਨਹੀਂ ਮਿਲਣਾ, ਕਿਉਂਕਿ ਉਹ ਜਦੋਂ ਵੀ ਪਿੰਡ ਆਉਂਦਾ, ਇਹ ਉਹਨਾਂ ਦੇ ਪਿੰਡ ਦੇ ਮੁੰਡੇ ਸੀ, ਕਿਉਂਕਿ ਰਾਜਵੀਰ ਜਵੰਦਾ ਜਦੋਂ ਵੀ ਪਿੰਡ ਆਉਂਦਾ, ਉਹ ਇਹਨਾਂ ਨੂੰ ਜ਼ਰੂਰ ਮਿਲ ਕੇ ਜਾਂਦਾ। ਕੁਲਵਿੰਦਰ ਬਿੱਲਾ ਰਾਜਵੀਰ ਜਵੰਦੇ ਨਾਲ ਕਾਲਜ ਟਾਈਮ ਇਕੱਠੇ ਪੜ੍ਹਦੇ ਸੀ ਤੇ ਕੱਲ੍ਹ ਉਹਨਾਂ ਦੇ ਵੀ ਅੱਥਰੂ ਇੱਕ ਮਿੰਟ ਲਈ ਬੰਦ ਨਹੀਂ ਹੋਏ। ਜਦੋਂ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਕੀਤਾ ਗਿਆ ਤਾਂ ਕਨਵਰ ਗਰੇਵਾਲ ਨੇ ਉਹਨਾਂ ਦੀ ਫੁੱਲਾਂ ਦੀ ਮਾਲਾ ਆਪਣੇ ਕੋਲ ਰੱਖ ਲਈ, ਜਿਹੜੀ ਕਿ ਰਾਜਵੀਰ ਜਵੰਦੇ ਨੂੰ ਅੰਤਿਮ ਯਾਤਰਾ ਤੇ ਪਹਿਨਾਈ ਗਈ ਸੀ। ਕੱਲ੍ਹ ਅੰਤਿਮ ਸੰਸਕਾਰ ਮੌਕੇ ਕਨਵਰ ਗਰੇਵਾਲ ਇੱਕ ਸਾਈਡ ਤੇ ਹੋ ਕੇ ਬੈਠ ਗਏ ਅਤੇ ਭੁੱਬਾਂ ਮਾਰ-ਮਾਰ ਕੇ ਰੋਂਦੇ ਰਹੇ। ਬਹੁਤ ਸਾਰੇ ਕਲਾਕਾਰਾਂ ਨੇ ਉੱਥੇ ਸੇਵਾ ਕੀਤੀ। ਕਨਵਰ ਗਰੇਵਾਲ ਨੇ ਬਾਅਦ ਵਿੱਚ ਬੋਤਲਾਂ ਚੱਕੀਆਂ ਤੇ ਸਾਰੀ ਸਾਫ਼ ਸਫਾਈ ਕੀਤੀ। ਕਨਵਰ ਗਰੇਵਾਲ ਪਿਛਲੇ 11 ਦਿਨਾਂ ਤੋਂ ਰਾਜਵੀਰ ਜਵੰਦੇ ਨਾਲ ਹਸਪਤਾਲ ਦੇ ਵਿੱਚ ਹੀ ਸਨ। ਉਹ ਸਮੇਂ-ਸਮੇਂ ਤੇ ਸਾਰੀ ਅਪਡੇਟ ਦਿੰਦੇ ਰਹੇ।
ਜਿਹੜੇ ਟੈਂਟਾਂ ਦਾ ਕੰਮ ਕਰਦੇ ਸੀ, ਉਹ ਅਕਸਰ ਹੀ ਇਹੋ ਜਿਹੇ ਪ੍ਰੋਗਰਾਮਾਂ 'ਤੇ ਜਾਂਦੇ ਰਹਿੰਦੇ ਸੀ, ਪਰ ਫਿਰ ਵੀ ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ ਸੀ, ਕਿਉਂਕਿ ਉਹ ਇੰਨਾ ਇਕੱਠ ਵੇਖ ਕੇ ਭਾਵੁਕ ਹੋ ਗਏ। ਤੁਸੀਂ ਦੇਖ ਸਕਦੇ ਹੋ, ਰਾਜਵੀਰ ਜਵੰਦੇ ਦੇ ਅੰਤਿਮ ਯਾਤਰਾ ਤੇ ਆਹ ਸਾਰਾ ਗਰਾਊਂਡ ਭਰਿਆ ਸੀ, ਪੈਰ ਰੱਖਣ ਨੂੰ ਵੀ ਥਾਂ ਨਹੀਂ ਸੀ। ਪਰ ਬਾਅਦ ਦੇ ਵਿੱਚ ਵੀ ਕੁਝ ਲੋਕ ਉੱਥੇ ਬੈਠੇ ਸੀ ਜੋ ਕਹਿ ਰਹੇ ਸੀ ਕਿ ਅਸੀਂ ਹਲੇ ਕਿਤੇ ਨਹੀਂ ਜਾਣਾ, ਅਸੀਂ ਆਪਣੇ ਭਰਾ ਰਾਜਵੀਰ ਜਵੰਦੇ ਦੇ ਕੋਲ ਹੀ ਬੈਠਣਾ। ਉਹ ਘਰ ਜਾਣ ਦਾ ਨਾਮ ਨਹੀਂ ਲੈ ਰਹੇ ਸੀ। ਰਾਜਵੀਰ ਜਵੰਦੇ ਤੋਂ ਬਾਅਦ ਸ਼ਾਮ ਨੂੰ ਇੱਕ ਹੋਰ ਪੰਜਾਬ ਦਾ ਮਸ਼ਹੂਰ ਬਾਡੀ ਬਿਲਡਰ ਵਰਿੰਦਰ ਘੁਮਾਣ, ਕਿ ਜਿਸ ਦਾ ਦਿਲ ਦਾ ਦੌਰਾ ਪੈਣ ਨਾਲ ਉਹ ਵੀ ਇਸ ਦੁਨੀਆ ਤੋਂ ਚਲੇ ਗਏ ਸੀ, ਉਹਨਾਂ ਨੇ ਵੀ ਕੱਲ੍ਹ ਟਵੀਟ ਕਰਕੇ ਕਿਹਾ ਸੀ ਕਿ ਅਲਵਿਦਾ ਮੇਰੇ ਦੋਸਤ, ਪਰ ਇਹ ਨਹੀਂ ਸੀ ਪਤਾ ਕਿ ਸ਼ਾਮ ਨੂੰ ਉਹਨਾਂ ਨੇ ਵੀ ਇਸ ਦੁਨੀਆ ਤੋਂ ਚਲੇ ਜਾਣਾ।